ਹਾਏ ਵੇ ਚੰਦਰਿਆ, ਕਿੰਨੇ ਚਿਰ ਬਾਅਦ ਆਇਆ। ਪਹਿਲਾਂ ਤਾਂ ਤੈਨੂੰ ਜੀ ਆਇਆਂ ਨੂੰ। ਹਾਏ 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 ਹਾਏ, ਆ ਹੀ ਗਿਆ ਫਿਰ ਹੈ। ਹਾਏ ਹਾਏ, ਹੁਣ ਤਾਂ ਸਾਰਾ ਸਿਆਲ ਐ ਮੌਜਾਂ ਕਰਾਂਗੇ। ਹੈਂ, ਧੰਨਵਾਦ ਕਰਦੀ ਆ ਤੇਰਾ ਮੈਂ। ਤੇ ਹੋਰ ਮਸਾਂ ਆਇਆ ਤੂੰ ਤਾਂ ਲੈ। ਹੈਂ, ਕਿੰਨੇ ਮਹੀਨੇ ਹੋ ਗਏ, ਕਿੰਨੇ ਮਹੀਨੇ, ਅੱਠ ਸੱਤ ਮਹੀਨਿਆਂ ਤੋਂ ਆਇਆ ਘੱਟੋ ਘੱਟ, ਜ਼ਿਆਦਾ ਨਾ। ਸਾਰੀ ਫੈਮਿਲੀ ਲਿਆਂਦੀ ਤੇਰੀ, ਦੇਖ ਸਾਰੀ ਫੈਮਿਲੀ ਆ ਗਈ ਤੇਰੀ ਨਾਲ। ਦੇਖ ਤੇਰੀ ਕੁੜੀ ਵੀ ਆ ਗਈ, ਦੇਖ ਮੇਥੀ ਧਨੀਆ ਵੀ ਆ ਗਿਆ, ਪਾਲਕ ਵੀ ਆ ਗਿਆ, ਬਾਥੂ ਵੀ ਆ ਗਿਆ ਨਾਲ ਨਾਲੇ। ਤੇ ਹੁਣ ਤੇਰੀ ਮੈਡਮ ਆਊਗੀ ਭਾਈ ਸ਼ਾਮ ਨੂੰ, ਇਹ ਤੁਹਾਨੂੰ ਦੱਸ ਦਿੰਦੀ ਆ ਮੈਂ, ਠੀਕ ਹੈ? ਲੈ ਤੂੰ ਦੱਸ ਵਿੱਚ ਬੋਲਦਾ ਹੈ, ਖੁਸ਼ ਹੋਵਾਂਗਾ ਮੈਂ ਤੇ ਤੂੰ ਚਿੱਬਿਆ ਜਾ ਹਜੇ ਵਿੱਚ ਹੀ ਫਿਰਦਾ, ਸਾਰੀ ਗਰਮੀ ਹੋ ਗਈ। ਤੂੰ ਤੈਨੂੰ ਤੂੰ ਕਦੋਂ ਦਾ ਆਇਆ? ਜ਼ਿਆਦਾ ਤੇਰੇ ਅਪ੍ਰੈਲ ਵੇਲੇ ਦਾ ਆਇਆ ਤੂੰ, ਅਪ੍ਰੈਲ ਮੁੜ ਕੇ ਆਉਣ ਵਾਲੀ ਹੋ ਗਈ। ਬਾਬਾ ਗੁਰੂਗਾ ਜਾਣ ਦਾ ਨਾਮ ਲੈ ਲਾ ਹੁਣ ਤੂੰ, ਵਗ ਜਾ, ਚਿੱਬਾ ਜਾਣਾ ਹੋਵੇ, ਹਜੇ ਵੀ ਵਿੱਚ ਫਿਰਦਾ ਰੁੜਦਾ ਜੈ ਖਾਣੇ ਦਾ। ਪਤਾ ਪਤਾ ਹੈ ਮੈਨੂੰ, ਪਤਾ ਹੈ, ਚਾਂਬਲ ਗਿਆ ਸੀ ਤੂੰ ਵੀ ਬਥੇਰਾ ਉਦੋਂ, ਇੱਕ ਸੌ ਵੀਹ ਰੁਪਏ ਹੋ ਗਿਆ ਸੀ ਜਦੋਂ, ਹਾਂ, ਹੱਥ ਨਹੀਂ ਲਾਉਣ ਦਿੰਦਾ ਸੀ ਆਪਦੇ, ਕਿਵੇਂ ਬੁੜਕ ਬੁੜਕ ਪੈਂਦਾ ਸੀ। ਹੁਣ ਕਿਵੇਂ ਤੂੰ ਸਾਡੇ ਵਿੱਚ ਵੜਦਾ, ਕਿਵੇਂ ਹੁਣ ਫਿਰਦਾ ਭੌਂਕਦਾ ਵੀਹ ਰੁਪਏ ਕਿਲੋ, ਜਾਤ ਨਹੀਂ ਪੁੱਛਦਾ ਤੇਰੀ ਕੋਈ ਹੁਣ। ਹੁਣ ਤਾਂ ਦੇਖ ਇਹਨਾਂ ਦੇ ਰਾਜ ਚੱਲੂਗਾ ਭਾਈ ਕਿੰਨੇ ਮਹੀਨੇ। ਹਾਂ, ਆਪਦਾ ਟੇਕ ਕੇ ਬਹਿ ਜਾ ਹੁਣ, ਤੂੰ ਕਹਿਣਾ ਮੈਂ ਹੀ ਤੁਰਿਆ ਫਿਰਾਂ ਬਸ ਕੱਲਾ। ਹਾਂ, ਤੁਸੀਂ ਸੁਣਾਓ ਹੁਣ ਤੁਸੀਂ, ਹਾਂ ਤੁਸੀਂ ਰਹੋ ਹੁਣ ਤੂੰ ਤਾਂ, ਹੁਣ ਤਾਂ ਚਾਰ ਪੰਜ ਮਹੀਨੇ ਰਹੋਗੇ ਤੁਸੀਂ ਦੇਖ ਹਨਾ, ਹੁਣ ਸਾਰੀ ਫੈਮਿਲੀ ਨਾਲ। ਦੇਖੋ ਆ ਵੀ ਆਪਾਂ ਲੈ ਆਂਦੇ ਆ, ਦੇਖੋ ਆਦਾ ਵੀ ਆ ਗਿਆ ਨਾਲ, ਮਿਰਚਾਂ ਵੀ ਆ ਗਈਆਂ, ਲਸਣ ਵੀ ਆ ਗਈ। ਹੁਣ ਸਾਰੀ ਤੁਹਾਡੀ ਫੈਮਿਲੀ ਨੂੰ ਮੈਂ ਫੇਰ ਧੰਨਵਾਦ ਕਰਦੀ ਆਂ, welcome ਕਰਦੀ ਆਂ, ਜੀ ਆਇਆਂ ਨੂੰ ਕਹਿੰਦੀ ਆਂ, ਜਿਹੜੇ ਤੁਸੀਂ ਆ ਗਏ ਸਾਡੇ ਘਰ ਚ ਪਧਾਰੇ ਸਾਰੇ। ਲੈ ਤੂੰ ਨਾ ਹੁਣ ਇੱਕ ਪਾਸੇ ਲੱਗ ਜਾ, ਇੱਕ ਖੂੰਜੇ ਲੱਗ ਕੇ ਬਹਿ ਜਾ, ਨਾਲੇ ਚਿੱਬਿਆ ਜਿਹਾ। ਅੱਜ ਕੱਲ੍ਹ ਤਾਂ ਤੂੰ ਚਿੱਬਾ ਜਿਹਾ ਹੋ ਜਾਂਦਾ, ਪਰ ਆਪਦੀ ਆਕੜ ਨਹੀਂ ਛੱਡਦਾ ਤੂੰ, ਹਨਾ, ਵੀ ਮੈਂ ਤਾਂ ਕੱਦੂ ਕੱਦੂ ਹੀ ਐ। ਉਧਰ ਹੋ ਜਾ ਇੱਕ ਪਾਸੇ ਖੂੰਜੇ ਲਾ ਕੇ ਬਹਿ ਜਾ ਨਾਲੇ। ਚੱਲ ਇੱਧਰ, ਇਹ ਇੱਥੇ ਬਹਿ ਜਾ। ਗਰਮੀਆਂ 'ਚ ਸੋਚਾਂਗੇ ਤੇਰੇ ਬਾਰੇ, ਦੇਖਾਂਗੇ ਕੀ ਬਣੂਗਾ। ਤੂੰ ਆਕੜ ਜੀ ਨਾ ਮਾਰ ਵਾਲੀ, ਪਤਾ ਹੀ ਹੈ ਮੈਨੂੰ। ਹੁਣ ਤੂੰ ਮ- ਮੱਝਾਂ ਦੀਆਂ ਖੁਰਲੀਆਂ 'ਚ ਹੀ ਦਿਸੇਗਾ ਮਰਨਿਆ, ਜਿੱਥੇ ਤੇਰੀ ਔਕਾਤ ਆ ਉੱਥੇ ਜਾ ਤੂੰ, ਕੌਣ ਪੁੱਛਦਾ ਤੈਨੂੰ ਹੁਣ? ਹਾਂ ਹਾਂ, ਸੁਣ, ਤੁਸੀਂ ਤਾਂ ਆਏ ਐ ਬਸ ਬਾਗੋ ਬਾਗ ਹੀ ਰਹਿਣਾ। ਹੁਣ ਤਾਂ ਨਾ ਸੋਡੇ ਰਾਜ ਚੱਲੂ ਬਸ ਕਿੰਨੇ ਮਹੀਨੇ ਇਸ ਘਰ ਦੇ ਵਿੱਚ, ਖੁੱਲੀ ਛੁੱਟੀ ਹੈ, ਜਦੋਂ ਜੀ ਕਰਿਆ ਕਰੇ ਨਾ ਤੂੰ ਉਹਦੀ ਆਇਆ ਕਰੀ, ਪਰ ਲਿਆਇਆ ਕਰੀ ਸਾਰੀ ਫੈਮਿਲੀ ਨੂੰ ਨਾਲ, ਠੀਕ ਹੈ ਨਾ? ਹਾਂ, ਤੇ ਇੱਕ ਗੱਲ ਹੋਰ ਨਾਲੇ ਮੈਡਮ ਦੀ ਫੇਰ ਗੱਲ ਦੱਸਦੀ ਆ ਮੈਂ ਤੈਨੂੰ, ਚੰਗਾ? ਤੇ ਤੂੰ ਨਾ ਇਹ ਕਰੀ, ਮੈਡਮ ਤੇਰੀ ਸ਼ਾਮ ਨੂੰ ਆ ਜਾਊਗੀ, ਐਵੇਂ ਨਾ ਕਿਤੇ ਨਾਰਾਜ਼ ਹੋ ਕੇ ਬਹਿ ਜੀ ਤੂੰ, ਚੰਗਾ? ਹਾਂ, ਕਿੰਨਾ ਦੇਖ ਲੈ, ਹਾਏ ਹਾਏ, ਤੂੰ ਤਾਂ ਪਿਆਰਾ ਹੀ ਬੜਾ ਲੱਗਦਾ ਵੇ ਚੰਦਰਿਆ। ਹਾਏ ਹਾਏ, ਕਿੰਨੇ ਕਿੰਨੇ ਦਿਨ ਮੌਜਾਂ ਹੀ ਕਰ ਦਿੰਦਾ ਕਿ।
ਬਸ ਗੁੱਡ।